7 ਮਹੀਨੇ ਪਹਿਲਾਂ ਕੈਨੇਡਾ ਗਏ ਸੁਭੇਗ ਸਿੰਘ ਦੀ ਦਰਦਨਾਕ ਹਾਦਸੇ 'ਚ ਮੌਤ ਹੋ ਗਈ ਸੁਭੇਗ ਸਿੰਘ ਤਰਨਤਾਰਨ ਦੇ ਪਿੰਡ ਪੰਜਵੜ ਦਾ ਰਹਿਣ ਵਾਲਾ ਸੀ ਜੋ 7 ਮਹੀਨੇ ਪਹਿਲਾਂ ਕੈਨੇਡਾ ਗਿਆ ਤੇ ਹੁਣ ਕੈਨੇਡਾ ਦੀ ਧਰਤੀ ਤੇ ਇੱਕ ਅਜਿਹਾ ਹਾਦਸਾ ਵਾਪਰਿਆ ਜਿਸ ਹਾਦਸੇ ਨੇ ਸੁਭੇਗ ਸਿੰਘ ਦੀ ਜਾਨ ਲੈ ਲਈ ਸੁਭੇਗ ਸਿੰਘ ਕੈਨੇਡਾ 'ਚ ਟਰੱਕ ਚਲਾਉਂਦਾ ਸੀ ਤੇ ਟਰੱਕ ਤੋਂ ਜਦੋਂ ਸੁਭੇਗ ਸਿੰਘ ਆਪਣੇ ਕੰਮ ਦੌਰਾਨ ਟਰੱਕ 'ਚੋਂ ਭਾਰੀਆਂ ਪੱਥਰ ਦੀਆਂ ਸਲੇਬਾਂ ਲਾਉਣ ਲੱਗਾ ਤਾਂ ਉਸਤੇ ਹੀਠਾ ਆਉਣ ਕਰਕੇ ਸੁਭੇਗ ਸਿੰਘ ਇਸ ਦੁਨੀਆ ਨੂੰ ਛੱਡ ਕੇ ਚਲੇ ਗਿਆ ਸੁਭੇਗ ਸਿੰਘ ਦੀ ਮੌਤ ਹੋ ਗਈ 7 ਮਹੀਨੇ ਪਹਿਲਾਂ ਗਿਆ ਸੀ 4 ਸਾਲ ਪਹਿਲਾਂ ਸੁਭੇਗ ਸਿੰਘ ਦਾ ਵਿਆਹ ਹੋਇਆ ਸ਼ਰਨਪ੍ਰੀਤ कौर ਦੇ ਨਾਲ ਤੇ ਸੁਭੇਗ ਸਿੰਘ ਦੀ 3 ਸਾਲ ਦੀ ਮਾਸੂਮ ਬੱਚੀ ਵੀ ਹੈ ਪਰਿਵਾਰਿਕ ਮੈਂਬਰ ਕਹਿੰਦੇ ਨੇ ਕਿ ਅਸੀਂ ਲੱਖਾਂ ਰੁਪਏ ਲਾ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸਾਨੂੰ ਨਹੀਂ ਸੀ ਪਤਾ ਕਿ ਸਾਡਾ ਪੁੱਤ ਜਿਹੜੇ ਸੁਪਨਿਆਂ ਦੀ ਉਡਾਨ ਭਰ ਕੇ ਕੈਨੇਡਾ ਗਿਆ ਏ ਉਹਨਾਂ ਸੁਪਨਿਆਂ ਨੂੰ ਖੰਭ ਨਹੀਂ ਲੱਗਣੇ ਬੜਾ ਵੀਰ ਮੇਰਾ ਕਰਜਾ ਚੋਕ ਕੇ ਬਹੁਤ ਭੇਜਿਆ ਸੀ ਔਖੇ ਹੋ ਗਿਆ ਆਪਣੇ ਬੇਟੇ ਨੂੰ ਬਾਰ ਭੇਜਿਆ ਤੇ ਚਲੋ ਸਾਡੇ ਘਰ ਗਰੀਬੀ ਸਾਡਾ ਬੇਟਾ ਕਿਤੇ ਸੈੱਟ ਹੋ ਜੂਗਾ ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਕਾਇਨੂ ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਹੀ ਕੋਈ ਗੱਲ ਨਹੀਂ ਲੇਟ ਬਣ ਗਿਆ ਅਜੇ ਥੋੜੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ ਥੋੜੇ ਦਿਨ ਹੋਏਆ ਬਸ ਉਹ ਲੋਟ ਲੈ ਕੇ ਜਾਣ ਡਿਆ ਬਿਲਡਾਂ ਲਾਗੇ ਬਿਲਡਾਂ ਨੂੰ ਹੱਥ ਲਾਇਆ ਪਤਾ ਨਹੀਂ ਆਪਣੇ ਆਪ ਖੁੱਲ ਗੀਆਂ ਮਹਾਰਾਜ ਜਾਂਦਾ ਜਾਂ ਉਹ ਖੋਲਣ ਲੱਗਾ ਬੇਟਾ ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਗਿਆ ਮੇਰਾ ਪੁੱਤ ਅੱਥਲਿਓਂ ਨਹੀਂ ਨਿਕਲਿਆ ਵੀਡੀਓ ਹੁੰਦੇ ਗਿਆ ਸਾਨੂੰ ਅਗਲੇ ਦਿਨ ਪਤਾ ਲੱਗਾ ਉਦੋਂ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਲਈ ਆ 10 ਮਿੰਟ ਵਈਲਾਂ ਗੱਲ ਹੋਈ ਆ ਮੈਂ ਨਾ ਉਹ ਗੱਲਾਂ ਕੀਤੀਆਂ ਮੈਂ ਕਿਹਾ ਪੁੱਤ ਚੰਗਾ ਆਂਦਾ ਚੰਗਾ ਮਾਤਾ ਮੈਂ ਤੁਰਨ ਲੱਗਾ ਮੈਂ ਪੁੱਤ ਧਿਆਨ ਨਾ ਚਾਯੋ ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ ਐਂ ਬੜਾ ਕਰਜ਼ਾ ਚੁੱਕ ਕੇ ਕੀਤਾ ਐਂ ਗਰੀਬ ਬੰਦੇ ਐਂ ਕਰ ਨਹੀਂ ਸਕਦੇ ਇੱਕ ਉਹਦੀ ਬੇਟੀ ਛੋਟੀ ਆ ਅਜੇ ਉਹ 3 ਸਾਲਾਂ ਦੀ ਨਹੀਂ ਹੋਈ ਐਂ ਕੁਝ ਕਰ ਨਹੀਂ ਸਕਦੇ ਦਾ ਹੁਣ ਇਹ ਗਾੜੀ ਮਾਰ ਆ ਇਹਨੂੰ ਪਤਾ ਕੀ ਹੋਣਾ ਚਾਹੀਦਾ ਪਾਈ ਨੂੰ ਕੈਨੇਡਾ ਘਲਿਆ ਸੀ ਵਰਕ ਵੀਜੇ ਦੇ ਤੇ 8 ਕੁ ਮਹੀਨੇ ਹੋ ਗਏ ਉਹਨਾਂ ਵੱਲੇ 7 ਮਹੀਨੇ ਲਾਇਸੈਂਸ ਬਣਿਆ ਉਹਨਾਂ ਦਾ ਤੇ ਹੁਣ ਗੱਡੀ ਮਿਲਣੀ ਥੋੜੇ ਕਿ ਦੇਣੀ ਹੈ ਹਲੇ 5-7 ਦੇਣੀ ਤੇ ਲੋਡ ਲਿਆ ਗਿਆ ਤੇ ਉਹ ਬੈਲਟਾਂ ਬੁਲਟਾਂ ਕਿਤੇ ਖੋਲਣ ਦਾ ਤੇ ਉਹ ਸਲੇਬਾਂ ਲੱਦੀਆਂ ਪੱਥਰ ਦੀਆਂ ਕਿਤੇ ਉੱਤੇ ਤੇ ਉਹ ਸਲੇਬਾਂ ਹੀ ਡੇਗੀਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ ਕਿਸਾਰੇ ਬਈ ਕਸ਼ਿਆ ਕੁੜੀ ਆ ਚੱਕੀ ਕਿਸਾਬ ਵਿੱਚ ਹਾਂਜੀ ਕਰ ਜਾਈ ਜੋਖੇ ਤੁਹਾਨੂੰ ਪਤਾ ਘਰਾਂ ਕਿੰਨੀ ਕਮਦਨ ਹੁੰਦੀ ਕਿਤੇ ਤੇ ਔਖਾ ਹੋਇਆ ਪਿਆ ਕੰਮ ਹੁੰਨ ਤੇ ਸਾਰੇ ਬੰਨੀ ਕਿੰਨੇ ਬੱਚੇ ਆ ਗੁੜੀਆਂ ਹੀ ਆ ਭੈਣ ਮੇਰੀ ਆ